ਲੋਡਾਂ ਦੀ ਪ੍ਰਾਈਸ ਦਾ ਐਕਸਪਲੇਨ ਕਰਨਾ ਸੀ, ਉੱਤੇ ਜਾਣਾ ਸ਼ੁਰੂ ਹੋ ਗਿਆ। ਡਰਾਈ ਜਿਹੜਾ ਹੈ ਉਹ 2 ਡਾਲਰ 4 ਸੈਂਟ, 3 ਸੈਂਟ ਚੱਲਦਾ ਸੀ, ਇੱਕਦਮ ਤਾਂਹ ਨੂੰ ਚੱਕਿਆ ਗਿਆ ਤੇ 2 ਡਾਲਰ 13 ਸੈਂਟ ਆ ਗਿਆ। ਜੇ ਆਪਾਂ ਰੀਫਰ ਨੂੰ ਦੇਖਿਆ ਜਾਏ, ਰੀਫਰ ਜਿਹੜਾ ਹੈ ਉਹ ਬਹੁਤ ਟਾਈਮ ਤੋਂ 2 ਡਾਲਰ 40 ਸੈਂਟ, 38 ਸੈਂਟ ਚੱਲਦਾ ਸੀ, ਅੱਜ ਜਾ ਕੇ 2 ਡਾਲਰ 50 ਸੈਂਟ ਹੋ ਗਿਆ। ਪਰ ਇਨ ਦਾ ਮੀਨ ਟਾਈਮ ਜਿਹੜਾ ਕੰਟਰੈਕਟ ਰੇਟ ਆ, ਉਹ ਦੋਨੋਂ ਦਾ ਵੀ ਘੱਟ ਹੋ ਗਿਆ। ਇਹਦਾ ਮਕਸਦ ਹੈ ਕਿ ਜਿਹੜੀ ਕੰਪਨੀਆਂ ਨੇ, ਉਹਨਾਂ ਕੋਲ ਡਰਾਈਵਰ ਨਹੀਂ ਹੈਗੇ ਤੇ ਉਹ ਜਿਹੜਾ ਕੰਟਰੈਕਟ ਨੇ ਉਹ ਅਵੋਇਡ ਨੇ ਕਿ ਕੰਟਰੈਕਟ ਤੇ ਉਹਨਾਂ ਨੇ ਲੋਡ ਚੱਕਣੇ ਤੇ ਉਹ ਲੋਡ ਜਿਹੜੇ ਨੇ ਉਹ ਸਪੌਟ ਮਾਰਕੀਟ 'ਚ ਸੁੱਟ ਰਹੇ ਨੇ। ਉਹਦੀ ਸਟ੍ਰੈਟਜੀ ਇਹੀ ਹੋ ਸਕਦੀ ਹੈ, ਜੇ ਤੁਹਾਡੇ ਕੋਲ ਨਾਨ ਡੋਮਿਸਾਈਲ CDL ਸੀਗਾ, ਤੁਸੀਂ ਨਹੀਂ ਕੈਰੀ ਕਰ ਸਕਦੇ, ਤੇ ਆਪਣੇ ਟਰੱਕ ਨੂੰ ਕੋਸ਼ਿਸ਼ ਕਰੋ ਹੋਲਡ ਕਰ ਲਓ ਤੇ ਉਹਦੇ ਤੇ ਜਿਹੜਾ ਡੋਮਿਸਾਈਲ CDL ਵਾਲਾ ਡਰਾਈਵਰ ਚੜ੍ਹਾ ਦਿਓ ਤੇ ਆਪਣੇ ਆਪ ਨੂੰ ਕੋਸ਼ਿਸ਼ ਕਰੋ ਕਿ ਰਾਈਟ ਅਵੇ ਜਿਹੜਾ ਲੋਡ ਬੋਰਡ ਤੋਂ ਲੋਡ ਚੱਕ ਕੇ ਆਪਣੇ ਟਰੱਕ ਵਾਸਤੇ ਡਿਸਪੈਚ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਆਪਣਾ ਮਕਸਦ ਇਹ ਨਹੀਂ ਹੈਗਾ ਕਿ ਆਪਾਂ ਡਰਾਈਵਰ ਬਣਨਾ, ਆਪਾਂ ਇੱਕ ਡਿਸਪੈਚਰ, ਓਨਰ, ਇਨਵੈਸਟਰ ਬਣ ਕੇ ਵੀ ਆਪਣਾ ਬਿਜ਼ਨਸ ਚਲਾ ਸਕਦੇ ਹਾਂ। usatrucksales.com।